ਜੀ ਮਿੱਤਰੋ, ਨਿੰਮਹੇੜਾ ਕਰ ਲਿਆ ਪਾਰ, ਤਕਰੀਬਨ ਨਿੰਮਹੇੜੇ ਹੀ ਖੜ੍ਹੇ ਆ। ਤੇ ਰਾਜਸਥਾਨੀ ਢਾਬਾ ਸੀ, ਦਾਲ ਲਵਾਈ ਆ ਤੇ ਦੇਸੀ ਘਿਓ ਪਾਤਾ ਉਹਨੇ, ਤੇ ਕਣਕ ਦੀਆਂ ਰੋਟੀਆਂ ਨੇ। ਹੁਣ ਖਾ ਕੇ ਇਹ ਤੋਂ ਬਾਅਦ ਮੈਂ ਤਾਂ ਸੌਂਗਾ, ਹੁਣ ਨਿੱਕਾ ਲਾਊਗਾ ਗੱਡੀ ਰਾਤੋਂ ਰਾਤ ਪਾਰ। ਚਲੋ ਠੀਕ ਆ ਮਿੱਤਰੋ, ਮਿਲਦੇ ਆ। ਮਿੱਤਰੋ ਪਿਆਰਿਓ, 2:30 ਵੱਜ ਗਏ ਤੇ ਭੀਲਵਾੜੇ ਕੋਲੇ ਜਿਹੜਾ ਆਹ ਰੋਡ ਕ੍ਰੋਸ ਹੁੰਦੀ ਆ, ਇਹ ਬ੍ਰਿਜ ਕੋਲੇ ਆ ਗਏ ਆ। ਤੇ ਇੱਥੇ ਹੁਣ ਰੁਕੇ ਸੀ, ਬੰਦਾ ਕਹਿੰਦਾ ਚਾਹ ਪੀਣੀ ਆ, ਤੇ ਚਾਹ ਪੀਣ ਉਤਰਿਆ ਮੈਂ ਤਾਂ ਪਿਆ ਸੀ। ਹੁਣ ਬਸ ਫੇਰ ਪਾਣੀ ਪੀਤਾ ਸੀ ਉੱਠ ਕੇ, ਹੁਣ ਫੇਰ ਪੈ ਜਾਂਦਾ। ਚੱਲਦੇ ਆ ਅੱਗੇ, ਦਿਖਾਉਂਦੇ ਤੁਹਾਨੂੰ। ਹਾਂਜੀ, ਗੁੱਡ ਮਾਰਨਿੰਗ ਮਿੱਤਰੋ ਪਿਆਰਿਓ। ਦਿਨ ਚੜ੍ਹ ਗਿਆ, ਤਕਰੀਬਨ 6:30 ਹੋ ਗਏ ਆ। ਤੇ ਆ ਲੱਗੇ ਆ ਅਸੀਂ ਕਿਸ਼ਨਗੜ੍ਹ ਦੇ ਨੇੜੇ ਤੇੜੇ ਆ ਹੀ ਵੜੇ ਆ, ਤਕਰੀਬਨ ਕਿਸ਼ਨਗੜ੍ਹ 10-12 ਕਿਲੋਮੀਟਰ ਰਹਿ ਗਏ। ਤੇ ਇੰਦਰ ਦੇਵਤਾ ਜੀ ਨਾਲੋਂ ਨਾਲ ਹੀ ਹੈ ਇਸ ਵਾਰ, ਠੰਡੇ ਠੰਡੇ ਹੀ ਗੇੜਾ ਲੱਗਿਆ ਪੂਰਾ। ਮੀਂਹ ਤਾਂ ਮੇਰਾ ਖਿਆਲ ਹੈ ਇੱਕ ਵੀ ਦਿਨ ਸੁੱਕਾ ਨਹੀਂ ਲੱਗਿਆ। ਸਟੇਟਾਂ ਵੀ 4-5 ਬਦਲ ਗਈਆਂ, ਪਰ ਮੀਂਹ ਨਾਲ ਦੀ ਨਾਲ ਹੀ ਹੈ। ਕਿਸ਼ਨਗੜ੍ਹ ਜਦੋਂ ਪਹਿਲਾ ਪੁਲ ਚੜ੍ਹਦੇ ਆ ਤੇ ਜਾਮ ਲੱਗਿਆ ਹੋਇਆ, ਜਾਮ ਹੈ ਬਹੁਤ ਲੰਬਾ, ਤੇ ਟ੍ਰੈਫਿਕ ਮਾੜੀ ਮਾੜੀ ਹੌਲੀ ਹੌਲੀ ਤੁਰ ਵੀ ਰਹੀ ਆ। ਬਾਕੀ ਦੇਖੋ ਹੁਣ ਅੱਗੇ ਕੀ ਹੋਇਆ ਹੋਇਆ, ਇਹ ਚੀਜ਼ ਦੀ ਅਪਡੇਟ ਤਾਂ ਹੁਣ ਦੇਖੋ ਕਲੀਅਰ ਹੋ ਕੇ ਹੋਊ। ਕਿਸ਼ਨਗੜ੍ਹ ਪੁਲ ਤੇ ਸਾਨੂੰ ਅੱਧਾ ਘੰਟਾ ਹੋ ਗਿਆ ਤਕਰੀਬਨ। ਹੁਣ ਇੱਥੇ ਆ ਕੇ ਲੱਗ ਰਿਹਾ ਵੀ ਸ਼ਾਇਦ ਰੋਡ ਦਾ ਕੰਮ ਚੱਲ ਰਿਹਾ। ਪਹਿਲਾਂ ਇਹ ਸੀ ਵੀ ਬਾਬਾ ਮਿਹਰ ਕਰੇ, ਜਿਹੜੇ ਹਿਸਾਬ ਨਾਲ ਜਾਮ ਲੱਗਿਆ ਵੀ ਕੋਈ ਹਾਦਸਾ ਨਾ ਹੋਇਆ ਹੋਵੇ। ਚਲੋ ਪਰਮਾਤਮਾ ਦੀ ਕਿਰਪਾ, ਕੋਈ ਨਾ ਜਾਮ ਤਾਂ ਕੱਟ ਲਾਂਗੇ, ਕਿਸੇ ਦਾ ਕੋਈ ਨੁਕਸਾਨ ਨਾ ਹੋਇਆ ਹੋਵੇ। ਚਲੋ ਉਹ ਗੱਲ ਠੀਕ ਨਿਕਲੀ ਆ। ਤੇ ਆਹ ਰੋਡ ਦਾ ਕੰਮ ਚੱਲਦਾ ਲੱਗਦਾ ਜਾਂ ਇੱਥੇ ਜਿਹੜੀ ਉਮੀਦ ਆ। ਬਾਕੀ ਦੇਖਦੇ ਆ ਹੁਣ ਟ੍ਰੈਫਿਕ ਨੂੰ, ਕਿਉਂਕਿ ਆਹ ਡਾਈਵਰਸ਼ਨ ਲਾਇਆ ਹੋਇਆ, ਇਸੇ ਕਰਕੇ ਟ੍ਰੈਫਿਕ ਮੈਨੂੰ ਲੱਗਦਾ ਇੱਥੇ ਜਾਮ ਆ। ਆਹ ਦੇਖ ਲਓ, ਪਛਾਣ ਲਓ ਕਿਹੜੇ ਪੁਲ ਤੇ ਆ। ਜਦੋਂ ਬਾਰਡਰ ਵਾਲੀਆਂ ਦੁਕਾਨਾਂ ਵੱਲੋਂ ਆਪਾਂ ਆਉਂਦੇ ਆ ਲੱਕੀ ਪਾਤੜਾਂ ਦੇ ਨੂੰ ਮੁੜਨਾ ਪੁਲ ਦੇ ਥੱਲੇ ਦੀ, ਉਹ ਤੋਂ ਪਹਿਲਾ ਪੁਲ ਆਉਂਦਾ ਜਿਹੜਾ। ਲਓ ਜੀ, ਇੱਥੋਂ ਨਾ ਡਾਈਵਰਸ਼ਨ ਆ ਤੇ ਇੱਧਰਲੀ ਸਾਈਡ ਵੀ ਬੰਦ ਕਰੀ ਆ, ਤੇ ਇੱਧਰ ਮੂਹਰੇ ਚੱਲਦਾ ਪੁਲ ਦਾ ਕੰਮ ਮੈਨੂੰ ਲੱਗਦਾ, ਜਾਂ ਗੱਡੀਆਂ ਖੜੀਆਂ ਨੇ ਹੁਣ ਬੱਸ ਇੱਧਰ ਨੂੰ ਮੁੜ ਰਹੀ ਆ। ਸਾਨੂੰ ਤਾਂ ਇਹਦੇ ਮਗਰ ਹੀ ਨਿਕਲਣਾ ਪੈਣਾ ਹੁਣ, ਤੇ ਕਿਉਂਕਿ ਜਗ੍ਹਾ ਹੀ ਇਹ ਆ। ਨਹੀਂ ਪਰ ਫੇਰ ਸਿੱਧੀ ਹੋ ਗਈ ਟ੍ਰੈਫਿਕ। ਪੁਲ ਦਾ ਹੀ ਕੰਮ ਚੱਲ ਰਿਹਾ ਆ, ਪਿੱਲਰ ਸਰੀਏ ਲਾਏ ਹੋਏ ਨੇ। ਠੀਕ ਆ, ਠੀਕ ਆ। ਤਾਂ ਇੱਥੇ ਆਮ ਕਰਕੇ ਟ੍ਰੈਫਿਕ ਚੱਲਦੀ ਰਹਿੰਦੀ ਆ, ਕਿਉਂਕਿ ਪੁਲ ਦਾ ਕੰਮ ਚੱਲਦੇ ਨੂੰ ਕਈ ਮਹੀਨੇ ਹੋ ਗਏ।
ਜਾਂ ਤਾਂ ਮੀਂਹ ਕਰਕੇ ਹੋਇਆ ਕੁਛ, ਜਾਂ ਕੋਈ ਕਿਤੇ ਸਾਧਨ 10 ਮਿੰਟ ਰੁਕ ਜਾਂਦਾ, ਕਈ ਵਾਰੀ ਕੋਈ ਖਰਾਬੀ ਆ ਜਾਂਦੀ ਆ, ਉਹ ਤੋਂ ਬਾਅਦ ਫਿਰ ਐਸੀ ਲਾਈਨ ਲੱਗਦੀ ਆ, ਫਿਰ ਉਹਨੂੰ ਕਲੀਅਰ ਹੁੰਦੀ ਨੂੰ ਕਈ ਘੰਟੇ ਲੱਗ ਜਾਂਦੇ ਆ। ਕਿਉਂਕਿ ਜਦੋਂ ਕੇਰਾਂ ਕੋਈ ਸਾਧਨ ਟ੍ਰੈਫਿਕ ਰੋਕ ਗਿਆ, ਮਗਰ ਜਿਹੜਾ ਉਹ ਕਿਲੋਮੀਟਰਾਂ ਦੇ ਹਿਸਾਬ ਨਾਲ ਜਾਮ ਲੱਗ ਜਾਂਦਾ, ਉਹ ਫਿਰ ਗੱਡੀਆਂ ਇੱਕ ਦੂਜੇ ਤੋਂ ਮੂਹਰੇ ਭੱਜਦੇ, ਇੱਧਰ ਦੀ ਗੱਡੀ ਟੇਢੀ ਵਿੰਗੀ ਬਾੜਦੇ, ਫਿਰ ਉਹ ਜਾਮ ਟੁੱਟਦਾ ਹੀ ਨਹੀਂ ਹੁੰਦਾ ਕਈ ਕਈ ਘੰਟੇ। ਇਹ ਮੈਨੂੰ ਲੱਗਦਾ ਇੱਥੇ ਇਹੀ ਸਿਚੁਏਸ਼ਨ ਬਣੀ ਹੋਈ ਆ। ਆਮ ਕਰਕੇ ਨਹੀਂ ਆ, 3-4 ਮਹੀਨੇ ਹੋ ਗਏ ਇਹ ਪੁਲ ਦਾ ਕੰਮ ਦੁਬਾਰਾ ਚਾਲੂ ਹੋਏ ਨੂੰ। ਅੱਗੇ ਤਾਂ ਕਦੇ ਇੱਥੇ ਜਾਮ ਟੱਕਰਿਆ ਨਹੀਂ, ਗੱਡੀ ਤੁਰੀ ਜਾਂਦੀ ਹੁੰਦੀ ਆ। ਲੈਣਾ ਦੇਣਾ ਦੇਖ ਲਓ ਕੁਛ ਨਹੀਂ ਸੀ, ਫੇਰ ਵੀ ਲੱਕੀ ਦੇ ਆਪਾਂ ਹਾਜ਼ਰੀ ਲਵਾਉਣ ਰੁਕੇ ਆ, ਜਾਣੀ ਬਸ ਆਦਤ ਪੁਰਾਣੇ ਅੱਡਿਆਂ ਦੀ।
ਜੀ ਇੱਧਰੋਂ ਮੌਲਾ ਸਰ ਬਾਜ਼ਾਰ ਆ ਗਿਆ ਤੇ ਹੁਣ ਥੋੜਾ ਜਿਹਾ ਅੱਜ ਸੁੱਕਾ ਆਹ 2 ਘੰਟੇ ਤੋਂ, ਨਹੀਂ ਤਾਂ ਜਿਉਂ 6-7 ਤਰੀਕ ਦੇ ਪਿੰਡੋਂ ਗਏ ਸੀ, ਤਕਰੀਬਨ ਮਹੀਨਾ ਹੀ ਹੋਣ ਨੂੰ ਆਇਆ ਤੇ ਇੱਕ ਵੀ ਦਿਨ ਨਹੀਂ ਸੁੱਕਾ ਲੰਘਿਆ। ਹੁਣ ਰਾਤ ਕੱਲ ਉੱਥੇ ਲਿਬੜੇ ਲੁਬੜੇ ਗੱਡੀ ਲੋਡ ਕਰਦੇ ਆ, ਤੁਸੀਂ ਦੇਖਿਆ ਹੀ ਹੋਣਾ ਵੀਡੀਓ ਦੇ ਵਿੱਚ, ਉਹੀ ਕੱਪੜੇ ਨੇ। ਫਿਲਹਾਲ ਰਾਤ ਇਰਾਦਾ ਬਣਾਇਆ ਸੀ ਵੀ ਨਹਾ ਲਈਏ, ਪਰ ਉੱਥੋਂ ਜਦੋਂ ਨਿਕਲੇ ਮੀਂਹ ਬੜਾ ਤੇਜ਼ ਹੋ ਗਿਆ, ਫਿਰ ਤਾਂ ਕੰਡੀਸ਼ਨ ਹੀ ਨਹੀਂ ਸੀ ਰਹੀ ਕਿਤੇ ਨਹਾਉਣ ਵਾਲੀ ਰੁੱਕ ਕੇ। ਚਲੋ ਸਾਰੀ ਰਾਤ ਵੀ ਕਿਣਮਿਣ ਹੁੰਦੀ ਆਈ ਆ। ਹੁਣ ਜਦੋਂ ਕਿਸ਼ਨਗੜ੍ਹ ਤੋਂ ਬਾਅਦ ਆ ਕੇ ਮੀਂਹ ਰੁਕਿਆ, ਹੁਣ ਦੇਖਦੇ ਆ ਸ਼ਾਇਦ ਗਾਹਾਂ ਮੰਡੇਰ ਦੇ ਮੰਡੂਰ ਤੇ ਜਾਂ ਮਾਮੇ ਦੇ 10 ਮਿੰਟ ਰੁਕ ਕੇ 2 ਡੱਬੇ ਪਾ ਲਈਏ ਪਾਣੀ ਦੇ, ਸੁਰਤ ਜੀ ਆਊਗੀ। ਰੋਟੀ ਪਾਣੀ ਦੇਖਾਂਗੇ, ਇਰਾਦਾ ਬਣਿਆ ਨਹੀਂ ਫਿਰ ਗਾਹਾਂ ਫੌਜੀ ਦੇ ਸਹੀ। ਤੇ ਹੁਣ ਬਸ ਰੁਕਦੇ ਆ, ਫਿਰ ਦੱਸਦੇ ਆ ਤੁਹਾਨੂੰ ਵੀ ਰੋਟੀ ਇੱਥੇ ਖਾਂਦੇ ਆ ਕਿ ਗਾਹਾਂ ਖਾਂਦੇ ਆ।
ਲਓ ਜੀ, ਵੱਜ ਗਏ ਤਕਰੀਬਨ 2 ਤੇ ਲਾਂਢ ਨੂੰ ਆ ਗਏ। ਬਸ ਹੁਣ ਉਮੀਦ ਆ ਵੀ ਸ਼ਾਮ ਨੂੰ ਰਾਤ ਥੋੜੀ ਜੀ 10-11 ਵਜੇ ਤੱਕ ਪਹੁੰਚ ਜਾਂਗੇ ਪਿੰਡ ਦੇ ਲਾਗੇ ਤਾਗੇ। ਬਾਕੀ ਦੇਖੋ ਕੀ ਮਾਹੌਲ ਬਣਦਾ, ਕਿਉਂਕਿ ਜੇ ਮੌਸਮ ਠੰਡਾ ਰਿਹਾ ਫਿਰ ਤੁਰੇ ਚੱਲਾਂਗੇ, ਨਹੀਂ ਫਿਰ ਗਰਮੀ ਕਰਕੇ ਥੋੜੀ ਜਿਹੀ ਰੈਸਟ ਕਰਨੀ ਪੈਂਦੀ ਹੁੰਦੀ ਆ, ਟਾਇਰਾਂ ਨੂੰ ਸਾਹ ਸੂਹ ਜਿਹਾ ਆ ਜਾਂਦਾ। ਵੈਸੇ ਮੌਸਮ ਠੰਡਾ ਹੀ ਆ, ਬਾਕੀ ਵਾਹਿਗੁਰੂ ਨਜ਼ਰ ਸਿੱਧੀ ਰੱਖੇ ਤਾਂ ਫਿਰ ਤੁਰੇ ਚੱਲਾਂਗੇ।
ਲੈ ਗਏ ਜੀ ਥੱਲੇ ਨੂੰ ਲਾਂਢ ਨੂੰ ਵਾਲੇ ਪੁਲ ਤੋਂ, ਉਹ ਸਿੱਧਾ ਲੰਘ ਗਿਆ ਇਹ ਚੂਰੂ ਨੂੰ। ਅੱਗੇ ਆਪਾਂ 2-3 ਵਾਰੀ ਉਧਰ ਦੀ ਵੀ ਲੰਘੇ ਆ, ਵੀ ਮਤਲਬ ਆਉਂਦੇ ਹੋਏ ਆ ਜਾਈਦਾ ਪੰਜਾਬ ਬੰਨਿਓ, ਇਧਰੋਂ ਵਾਪਸੀ ਤੇ ਤਾਂ ਫਿਰ ਬਾਕੀ ਚੱਲ ਹੁਣ ਸਾਡੇ ਕੋਲੇ ਪਾਰਟ ਲੋਡ ਵੀ ਇੱਧਰ ਦਾ ਹੀ ਆ, ਸਾਨੂੰ ਇੱਧਰ ਦੀ ਹੀ ਹੋ ਕੇ ਜਾਣਾ ਪੈਣਾ। ਬਾਕੀ ਇੱਕ ਚੱਕਰ ਹੁੰਦਾ ਦੂਰ ਨੇੜੇ ਦਾ ਨਹੀਂ, ਇੱਕ ਰਸਤੇ ਨਾਲ ਪਿਆਰ ਪੈ ਜਾਂਦਾ ਹਨਾ, ਕਿਉਂਕਿ ਪਹਿਲੇ ਦਿਨ ਤੋਂ ਜਦੋਂ ਦੀ ਗੱਡੀ ਲਈ ਆ ਇਸੇ ਰੋਡ ਆਏ ਸੀ, ਉਹ ਬਸ ਉਹ ਰੋਡ ਨਾਲ ਇੱਕ ਪਿਆਰ ਹੋ ਗਿਆ। ਮੈਨੂੰ ਪਤਾ ਵੀ ਦੂਜੇ ਪਾਸੇ ਦੀ 100 ਕਿਲੋਮੀਟਰਾਂ ਨੂੰ ਘੱਟ ਪੈ ਜਾਂਦਾ, ਪਰ ਫੇਰ ਵੀ ਮਜਬੂਰੀ ਆ, ਗੱਡੀ ਆਟੋਮੈਟਿਕ ਹੀ ਇੱਧਰ ਨੂੰ ਮੁੜ ਜਾਂਦਾ ਸਟੀਅਰਿੰਗ। ਉਹ ਰਾਜਸਥਾਨ 'ਚ ਨਾ ਆਹ ਮਤਲਬ ਰੋਡ ਤਾਂ ਖੁੱਲੇ ਹੈਗੇ ਆ, ਪਰ ਪਸ਼ੂਆਂ ਕਰਕੇ ਕਾਫੀ ਦਿੱਕਤ ਆਉਂਦੀ ਆ, ਹਨਾ। ਗਊਸ਼ਾਲਾ ਵੀ ਸਾਰੇ ਤੋਂ ਜ਼ਿਆਦਾ ਰਾਜਸਥਾਨ ਦੇ ਵਿੱਚ ਨੇ, ਤੇ ਇਹ ਵੀ ਦੇਖ ਲਓ ਵੀ ਪਸ਼ੂ ਵੀ ਜ਼ਿਆਦਾ ਇੱਥੇ ਹੀ ਫਿਰਦਾ ਰੋਡ ਤੇ। ਇਹਨਾਂ ਨੂੰ ਵੀ ਸਰਕਾਰ ਨੂੰ ਥੋੜਾ ਜਿਹਾ ਕਿਤੇ ਜਗ੍ਹਾ ਜਿਹੜੇ ਫਿਰਦੇ ਆ ਬਣਾਉਣੀ ਚਾਹੀਦੀ ਆ, ਹਨਾ। ਜਾਨਵਰ ਵਿਚਾਰਾ ਮੂਹਰੇ ਆ ਜਾਂਦਾ, ਇਹਨੂੰ ਤਾਂ ਪਤਾ ਨਹੀਂ ਹੁੰਦਾ ਕੁਛ, ਤੇ ਗੱਡੀ ਵਾਲਾ ਵੀ ਰਿਸਕ ਤੇ ਹੁੰਦਾ, ਜਾਨਵਰ ਵੀ ਰਿਸਕ ਤੇ ਹੁੰਦਾ, ਦੋਨੋਂ ਹੀ ਰਿਸਕ ਤੇ ਹੁੰਦੇ ਆ। ਜੇ ਤਾਂ ਜਾਨਵਰ 'ਚ ਜ਼ੋਰ ਦੀ ਵੱਜ ਗਈ ਤਾਂ ਜਾਨਵਰ ਵਿਚਾਰਾ ਹੈ ਨਹੀਂ, ਤੇ ਜੇ ਗੱਡੀ ਵਾਲੇ ਤੋਂ ਇੱਧਰ ਉੱਧਰ ਹੋ ਗਈ ਤੇ ਗੱਡੀ ਵਾਲਾ ਹੈ ਨਹੀਂ। ਰਤਨਗੜ੍ਹ ਪਾਰ ਹੋ ਗਿਆ ਤੇ ਅੱਗੇ ਸਰਦਾਰ ਸ਼ਹਿਰ ਦੇ ਪੈ ਗਏ ਆ ਚਾਲੇ। ਧੁੱਪ ਅੱਜ ਕੜਾਕੇਦਾਰ ਨਿਕਲੀ ਆ, ਜਿੱਦੇ ਦੇ ਪਿੰਡੋਂ ਗਏ ਸੀ। ਅੱਜ ਵੱਟ ਪੈਂਦਾ ਪੂਰਾ, ਅੱਜ ਚੰਗਿਆੜੇ ਨਿਕਲਦੇ ਆ ਪੂਰੇ ਵੀ ਐਂ ਲੱਗਦਾ ਜਿਵੇਂ ਹੁਣ ਮੀਂਹਾਂ 'ਚੋਂ ਇੱਕ ਤਾਂ ਬੋਡੀ ਉਦਾਂ ਦੀ ਹੋ ਜਾਂਦੀ ਹੈ ਨਾ, ਸਰੀਰ ਉਦਾਂ ਦਾ ਗਿੱਝ ਜਾਂਦਾ, ਤੇ ਇੱਕ ਅੱਜ ਇੱਕਦਮ ਗਰਮੀ 'ਚ ਆ ਗਈ। ਸਵੇਰ ਤੱਕ ਤਾਂ ਮੀਂਹ ਪੈਂਦਾ ਸੀ, ਜਦੋਂ ਡੀਡਵਾਣਾ ਟੱਪੇ ਆ ਉਹ ਤੋਂ ਬਾਅਦ ਫੇਰ ਧੁੱਪ ਕੜਕਣ ਲੱਗੀ ਆ ਮਾਮੇ ਦੇ ਢਾਬੇ ਤੋਂ ਬਾਅਦ। ਤੇ ਉਸ ਤੋਂ ਬਾਅਦ ਤਾਂ ਇੱਕ ਵਾਰੀ ਤਾਂ ਐਂ ਜੇ ਮਾਹੌਲ ਲੱਗਦਾ ਸੀ ਵੀ ਯਾਰ ਟੀ-ਸ਼ਰਟ ਵੀ ਲਾਉਣੀ ਪਊ, ਪਰ ਚੱਲਦੀ ਗੱਡੀ 'ਚ ਫੇਰ ਵੀ ਥੋੜਾ ਜਿਹਾ ਹਵਾ ਪੈਂਦੀ ਆ, ਸਰਵਾਈਵ ਹੋ ਜਾਂਦਾ। ਮਿੱਤਰੋ ਪਿਆਰਿਓ, ਸਰਦਾਰ ਸ਼ਹਿਰ ਤੋਂ ਪਹਿਲਾਂ ਜਿਹੜਾ ਇੱਕ ਉਹ ਜਗ੍ਹਾ ਆਉਂਦੀ ਆ ਜਿੱਥੇ ਮਤਲਬ ਅਚਾਰ ਮੁਰੱਬੇ ਵਗੈਰਾ ਮਿਲਦੇ ਆ, ਇੱਥੇ ਜੈਨ ਇੱਕ ਮੰਦਿਰ ਵੀ ਆ ਬਹੁਤ ਵੱਡਾ, ਉੱਥੇ ਖੜੇ ਸੀ। ਇਹ ਕਹਿੰਦੇ ਚਾਹ ਪਾਣੀ ਪੀਣਾ, ਚਲੋ ਚਾਹ ਚੂਹ ਪਾਣੀ ਪੀ ਲਿਆ। ਸਾਰੇ ਅਖੀਰ ਨੂੰ ਗੇੜੇ ਗੂੜੇ ਦੇ ਕੇ ਆ ਹੀ ਗਏ ਮੇਰੇ ਨਾਲ ਫੇਰ ਐਂਡ ਨੂੰ। ਅੱਜ ਫਿਰ ਇਕੱਠੇ ਕਰਕੇ ਨਾਲ ਹੀ ਨੇ ਮੇਰੇ, 2-3 ਦਿਨ ਤਾਂ ਪਾਸੇ ਰਹੇ ਜਿਉਂ ਤੁਰੇ ਆ ਗਈਆਂ ਹੁਣ ਗੱਡੀਆਂ ਇਕੱਠੀਆਂ ਹੋ ਗਈਆਂ। ਚੱਲ ਮੈਂ ਕਿਹਾ ਤੁਰੇ ਆਓ, ਕੋਈ ਗੱਲ ਨਹੀਂ। ਤੇ ਸੰਗਤ ਸੀਗੀ ਵਾਹਵਾ ਹੋਰ ਵੀ ਪੰਜਾਬ ਦੀ। ਤੇ ਬਾਕੀ ਹੁਣ ਅਗਲੀ ਕਰਦੇ ਆ ਤਿਆਰੀ। ਓਕੇ ਆ, ਮਾਰ ਲਈਆਂ ਸੈਲਫਾਂ ਸਾਰਿਆਂ ਨੇ। ਲਓ ਜੀ, ਬਰਸਾਤਾਂ ਤੋਂ ਬਾਅਦ ਟਿੱਬਿਆਂ ਤੇ ਥੋੜੀ ਹਰਿਆਲੀ ਆਈ ਆ, ਕਾਫੀ ਜਗ੍ਹਾ ਤੇ ਫਸਲ ਬੀਜੀ ਵੀ ਗਈ, ਕੁਛ ਜਗ੍ਹਾ ਹੁਣ ਵਹਾਈ ਬਿਜਾਈ ਕਰਕੇ ਤਿਆਰ ਪਈ ਆ ਵੀ ਇੱਕ ਅੱਧਾ ਮੀਂਹ ਹੋਰ ਆਊਗਾ ਛਿੱਟਾ ਦਿੱਤਾ ਜਾਊ। ਕੁਛ ਜਗ੍ਹਾ ਤੇ ਛਿੱਟੇ ਦਿੱਤੇ ਵੀ ਗਏ। ਰਾਜਸਥਾਨ ਜਿਹੜਾ ਪਿਛਲੇ ਮਹੀਨੇ ਜਦੋਂ ਲੰਘੇ ਆ ਉਦੋਂ ਜਮਾਂ ਬੰਜਰ, ਇੱਕ ਕੱਖ ਵੀ ਨਹੀਂ ਸੀ ਦੀਂਦਾ, ਘਾਹ ਦਾ ਨਾਂ ਨਮੂਦ ਨਹੀਂ ਸੀ। ਉੱਥੇ ਹੁਣ ਹਰਿਆਲੀ ਸ਼ੋਅ ਹੋਣ ਲੱਗ ਗਈ। ਹੁਣ ਜਿਹੜੇ ਗਾਹਾਂ ਵਾਲੇ 2-4 ਮਹੀਨੇ ਆ ਇਹ ਰਾਜਸਥਾਨ ਦੇ ਟਿੱਬੇ ਹਰੇ ਭਰੇ ਦਿਖਣਗੇ, ਕਿਉਂਕਿ ਨਹੀਂ ਤਾਂ ਫਿਰ ਸੁੱਕੇ ਦੇ ਟਾਈਮ ਦੇ ਵਿੱਚ ਤਾਂ ਵਿਰਲਾ ਵਿਰਲਾ ਦਰਖਤ ਹੀ ਚਮਕਦਾ ਹੁੰਦਾ ਆ। ਹੁਣ ਪੈਲੀਆਂ ਵਾਹੀਆਂ ਪਈਆਂ, ਮੇਰਾ ਖਿਆਲ ਆ ਵੀ ਛਿੱਟਾ ਦਿੱਤਾ ਗਿਆ ਹੋਊ ਇਹਦੇ 'ਚ। ਇਹ ਹੁਣ ਜਦੋਂ ਮੁੜਾਂਗੇ ਹਫ਼ਤੇ 10 ਦਿਨ ਨੂੰ, ਹਾਂਜੀ ਛਿੱਟਾ ਦਿੱਤਾ ਹੋਇਆ ਇਹਦੇ 'ਚ ਫਸਲ ਦਾ। ਹਫ਼ਤੇ 10 ਦਿਨ ਨੂੰ ਜਦੋਂ ਮੁੜਾਂਗੇ ਫੇਰ ਪਤਾ ਲੱਗੂ। ਰੋਹੀਆਂ ਦੇ ਵਿੱਚ ਫੈਕਟਰੀ ਲੱਗੀ, ਜਿਹਨੂੰ ਕਹਿੰਦੇ ਆ ਉਜਾੜ ਬੀਆਬਾਨ ਦੇ ਵਿੱਚ ਫੈਕਟਰੀ, ਰੇਗਿਸਤਾਨ ਦੇ ਵਿੱਚ ਦੂਰੋਂ ਚਮਕਦੀ ਹੈ। ਇਹ ਹੁਣ ਇੰਨਾ ਨਹੀਂ ਪਤਾ ਲੱਗ ਸਕਿਆ ਵੀ ਕਾਹਦਾ ਪਲਾਂਟ ਆ ਇਹ। ਹੈਗਾ ਵਾਹਵਾ ਏਰੀਏ 'ਚ ਫੈਲਿਆ ਹੋਇਆ, ਉਹ ਪਿੱਛੇ ਤੱਕ ਕਾਫੀ ਲੰਬਾ ਚੌੜਾ, ਕਾਫੀ ਜਗ੍ਹਾ ਮੱਲੀ ਹੋਈ ਹੈ।
ਪਿਆਰਿਓ, 3 ਵੱਜ ਗਏ ਆ ਸਵੇਰ ਦੇ ਤੇ ਮੈਂ ਹੈਗਾ ਜਿਹੜਾ ਸੰਗਰੀਆਂ ਤੋਂ ਹਨੂੰਮਾਨਗੜ੍ਹ ਤੋਂ ਬਠਿੰਡੇ ਵਾਲਾ ਰੋਡ ਬਣ ਰਿਹਾ ਨਵਾਂ, ਉਹਦੇ ਉੱਤੇ। ਜਿੱਥੋਂ ਜਿੱਥੋਂ ਤੱਕ ਬਣਿਆ ਹੋਇਆ ਰੋਡ, ਗੱਡੀ ਚੜ੍ਹਦੀ ਆ ਉੱਤੇ, ਉੱਥੇ ਤੱਕ ਕਰਦੀ ਆ ਹਵਾ ਨਾਲ ਗੱਲਾਂ, ਤੇ ਜਿੱਥੇ ਜਿੱਥੇ ਕੱਚਾ ਉੱਥੇ ਫਿਰ ਖਿੱਚ ਚੜ੍ਹਦੀ ਹੈ ਵੀ ਕਿੱਥੇ ਆ। ਆਹ ਹੁਣ 5-4 ਕਿਲੋਮੀਟਰ ਦੇ ਟੋਟੇ ਨੇ ਤਾਂ ਨਜ਼ਾਰਾ ਲਿਆ ਤਾ, ਜਹਾਜ਼ ਵਾਂਗੂ ਜਾਂਦੀ ਆ ਉਹ। ਤੇ ਥੋੜ੍ਹੇ ਟਾਈਮ ਬਾਅਦ ਫਿਰ ਕੱਚਾ ਆ ਜਾਣਾ, ਫਿਰ ਦੇਖਿਓ ਫਿਰ ਚੜ੍ਹ।
ਜੀ ਗੁੱਡ ਮਾਰਨਿੰਗ ਮਿੱਤਰੋ ਪਿਆਰਿਓ, ਵੱਜ ਗਏ ਆ 4:15 ਤੇ ਆਪਾਂ ਬਰਨਾਲੇ ਵਾਲੇ ਰੋਡ ਤੇ ਚੜ੍ਹ ਗਏ, ਬਠਿੰਡਾ ਬਰਨਾਲਾ। ਹੁਣ 2 ਕੁ ਵਜੇ ਦਾ ਮੈਂ ਬੈਠਾ ਪਾਇਲਟ ਸੀਟ ਤੇ, 2 ਘੰਟੇ ਹੋ ਗਏ। ਹੁਣ ਚੱਲ ਪਰਮਾਤਮਾ ਸੁੱਖ ਰੱਖੇ, ਗਾਂਹ ਖਿੱਚੀ ਚੱਲਦੇ ਆ ਵੀ ਚੱਲ ਜਾ ਕੇ ਅੱਜ ਗੱਡੀ ਲੈ ਜੂ ਇੱਕ ਲੋਡ ਵਿੱਚੋਂ ਜਿਹੜਾ ਹੈਗਾ, ਬਾਕੀ ਦਾ ਫਿਰ ਇੱਕ ਅੱਧਾ ਦਿਨ ਰੈਸਟ ਕਰਕੇ ਅੱਗੇ ਦੀ ਤਿਆਰੀ ਕਰਾਂਗੇ।
ਰਾਮਪੁਰਾ ਟੱਪਿਆ ਏ ਸੀ ਤੇ ਬਰਨਾਲੇ ਦੇ ਕੋਲੇ ਆ, ਇੱਥੇ ਆਉਂਦਾ PV 19 ਢਾਬਾ ਤੇ ਆਪਣਾ ਇਹ ਵੀ ਪੱਕਾ ਸਟੋਪੇਜ ਹੀ ਆ। ਵੈਸੇ ਤਾਂ ਇਹ ਹੈਗਾ ਤਾਂ ਕਾਰਾਂ ਵਾਲਾ ਹੀ ਆ, ਫੈਮਿਲੀ ਢਾਬਾ, ਪਰ ਗੱਡੀਆਂ ਵਾਲਿਆਂ ਨੂੰ ਸਪੈਸ਼ਲ ਡਿਸਕਾਊਂਟ ਦਿੰਦੇ ਆ ਇਹ 20% ਦਾ।
ਆ ਹੰਡਿਆਇਆ ਲੰਘ ਚੱਲੇ ਆ ਤੇ ਸਮਝ ਲਓ ਬਰਨਾਲਾ ਹੀ ਆ ਗਿਆ। ਤੇ ਬਸ ਬਰਨਾਲੇ ਤੋਂ ਫਿਰ ਟਰਨ ਹੋਵਾਂਗੇ ਲੁਧਿਆਣਾ ਰੋਡ। ਬਹੁਤ ਜਾਣੀ ਕਿ ਅੱਜ ਮਹੀਨੇ ਬਾਅਦ ਹੀ 4 ਤਰੀਕ ਹੋ ਗਈ, 6 ਦੇ ਗਏ ਹੋਏ ਆ, ਮਹੀਨੇ ਬਾਅਦ ਦਿਨ ਦੀ ਸਟਾਰਟਿੰਗ ਹੋਈ ਆ ਧੁੱਪ ਵਾਲੀ। ਕੱਲ੍ਹ ਜਾਣੀ ਪਹਿਲਾ ਦਿਨ ਲੱਗਿਆ ਸੁੱਕਾ ਤੇ ਆਪਦਾ ਮਤਲਬ ਬੋਡੀ ਨੇ ਵੀ ਦੱਸਿਆ ਵੀ ਭਾਈ ਗਰਮੀ 'ਚ ਆ ਗਏ। ਕੱਲ੍ਹ ਦੀ ਨਾ ਟੂਈ ਸਾਰੀ ਤੇ ਸਾਰੀ ਪਿੱਤ ਹੋ ਗਈ, ਦਾਣੇ ਨਿਕਲ ਆਏ। ਮਤਲਬ ਇੰਨਾ ਵੈਦਰ ਦਾ ਫਰਕ ਸੀਗਾ ਮੀਂਹ ਕਣੀ ਕਰਕੇ ਉੱਧਰ।